ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਨੂੰ ਇੱਕ ਤਮਾਸ਼ਾ ਸੁਣਾਵਾਂਗੇ ਜਿਹੜਾ ਹਰ ਵਿਆਹ ਦੇ ਵਿੱਚ ਬੋਲਿਆ ਜਾਂਦਾ, ਗਾਇਆ ਜਾਂਦਾ। ਤੇ ਇੱਕ ਰਿਕੁਐਸਟ ਕਰੂੰਗੀ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਸੋ ਆਜੋ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਮੈਂ ਨੀ ਜਾਣਾ ਸਹੁਰੇ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਮੈਂ ਨੀ ਜਾਣਾ ਸਹੁਰੇ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਸਹੁਰਾ ਮੇਰਾ ਸ਼ਰਾਬੀ ਬਾਪੂ, ਪੀ ਕੇ ਕਰੇ ਖਰਾਬੀ ਬਾਪੂ, ਘਰ ਦੀ ਕਰੇ ਬਰਬਾਦੀ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਸਹੁਰਾ ਮੇਰਾ ਸ਼ਰਾਬੀ ਬਾਪੂ, ਪੀ ਕੇ ਕਰੇ ਖਰਾਬੀ ਬਾਪੂ, ਘਰ ਦੀ ਕਰੇ ਬਰਬਾਦੀ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਮੈਂ ਨੀ ਜਾਣਾ ਸਹੁਰੇ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਸੱਸ ਮੇਰੀ ਕਪੱਤੀ ਬਾਪੂ, ਫੈਸ਼ਨ ਦੀ ਏ ਪੱਟੀ ਬਾਪੂ, ਰਹਿੰਦੀ ਮੂੰਹ ਦੀ ਵੱਟੀ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਸੱਸ ਮੇਰੀ ਕਪੱਤੀ ਬਾਪੂ, ਫੈਸ਼ਨ ਦੀ ਏ ਪੱਟੀ ਬਾਪੂ, ਰਹਿੰਦੀ ਮੂੰਹ ਦੀ ਵੱਟੀ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਮੈਂ ਨੀ ਜਾਣਾ ਸਹੁਰੇ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਨਣਦ ਮੇਰੀ ਆ ਮੋਟੀ ਬਾਪੂ, ਖਾਂਦੀ ਦਰਜਨ ਰੋਟੀ ਬਾਪੂ, ਗੱਲ ਕਰੇ ਉਹ ਖੋਟੀ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਨਣਦ ਮੇਰੀ ਏ ਮੋਟੀ ਬਾਪੂ, ਖਾਂਦੀ ਦਰਜਨ ਰੋਟੀ ਬਾਪੂ, ਗੱਲ ਕਰੇ ਉਹ ਖੋਟੀ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਮੈਂ ਨੀ ਜਾਣਾ ਸਹੁਰੇ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਦਿਓਰ ਮੇਰਾ ਲਫੰਗਾ ਬਾਪੂ, ਖੇਲੇ ਗੁੱਲੀ ਡੰਡਾ ਬਾਪੂ, ਘੁੰਮਦਾ ਨੰਗ ਧੜੰਗਾ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਦਿਓਰ ਮੇਰਾ ਲਫੰਗਾ ਬਾਪੂ, ਖੇਲੇ ਗੁੱਲੀ ਡੰਡਾ ਬਾਪੂ, ਫਿਰਦਾ ਨੰਗ ਧੜੰਗਾ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਮੈਂ ਨੀ ਜਾਣਾ ਸਹੁਰੇ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਜੇਠ ਮੇਰਾ ਛੜਾ ਬਾਪੂ, ਮਾਰੇ ਫੋਕੀਆਂ ਫੜਾਂ ਬਾਪੂ, ਕਰ ਲੋ ਕੇ ਨੂੰ ਖੜਾ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਜੇਠ ਮੇਰਾ ਛੜਾ ਬਾਪੂ, ਮਾਰੇ ਫੋਕੀਆਂ ਫੜਾਂ ਬਾਪੂ, ਕਰ ਲੋ ਕੇ ਨੂੰ ਖੜਾ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਮੈਂ ਨੀ ਜਾਣਾ ਸਹੁਰੇ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਮੈਂ ਨੀ ਜਾਣਾ ਸਹੁਰੇ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਆ ਗਿਆ ਮੇਰਾ ਮਾਹੀਆ ਬਾਪੂ, ਮੇਰਾ ਢੋਲ ਸਿਪਾਹੀਆ ਬਾਪੂ, ਹੁਣ ਨਾ ਮੈਨੂੰ ਰੋਕੋ ਬਾਪੂ, ਹੁਣ ਮੈਂ ਜਾਣਾ ਸਹੁਰੇ।
ਹੁਣ ਤੂੰ ਜਾਣਾ ਸਹੁਰੇ ਧੀਏ, ਹੁਣ ਤੂੰ ਜਾਣਾ ਸਹੁਰੇ।
ਆ ਗਿਆ ਮੇਰਾ ਮਾਹੀਆ ਬਾਪੂ, ਮੇਰਾ ਢੋਲ ਸਿਪਾਹੀਆ ਬਾਪੂ, ਹੁਣ ਨਾ ਮੈਨੂੰ ਰੋਕੋ ਬਾਪੂ, ਹੁਣ ਮੈਂ ਜਾਣਾ ਸਹੁਰੇ।
ਹੁਣ ਤੂੰ ਜਾਣਾ ਸਹੁਰੇ ਧੀਏ, ਹੁਣ ਤੂੰ ਜਾਣਾ ਸਹੁਰੇ।
ਹੁਣ ਮੈਂ ਜਾਣਾ ਸਹੁਰੇ ਬਾਪੂ, ਹੁਣ ਮੈਂ ਜਾਣਾ ਸਹੁਰੇ। ਹੁਣ ਮੈਂ ਜਾਣਾ ਸਹੁਰੇ ਬਾਪੂ, ਹੁਣ ਮੈਂ ਜਾਣਾ ਸਹੁਰੇ। ਹੁਣ ਮੈਂ ਜਾਣਾ ਸਹੁਰੇ ਬਾਪੂ, ਹੁਣ ਮੈਂ ਜਾਣਾ ਸਹੁਰੇ। ਹੁਣ ਮੈਂ ਜਾਣਾ ਸਹੁਰੇ ਬਾਪੂ, ਹੁਣ ਮੈਂ ਜਾਣਾ।